ਮੈਂ ਹੁਣੇ ਇੱਕ ਵੀਡੀਓ ਵੇਖ ਰਿਹਾ ਸੀ ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਮੰਤਰੀ ਲਾਲਜੀਤ ਸਿੰਘ ਭੁੱਲਰ ਵਕੀਲਾਂ ਬਾਰੇ ਬਹੁਤ ਹੀ ਮਾੜੇ ਸ਼ਬਦ ਬੋਲ ਰਿਹਾ ਸੀ। ਮੈਂ ਉਹਨਾਂ ਸ਼ਬਦਾਂ ਦੀ ਨਿੰਦਾ ਕਰਦਾ। ਉਹਦੇ ਵਿੱਚ ਉਹ ਕਹਿ ਰਿਹਾ ਸੀ ਕਿ ਵਕੀਲ ਚੰਦ ਪੈਸੇ ਲੈ ਕੇ ਲੋਕਾਂ ਦੀ ਜ਼ਮਾਨਤ ਕਰਾ ਦਿੰਦੇ ਆ ਤੇ ਜ਼ਮਾਨਤ ਕਰਾਉਣ ਵਾਲੇ ਵਕੀਲ ਦਾ, ਜ਼ਮਾਨਤ ਦੀ ਸ਼ੋਰਟੀ ਦੇਣ ਵਾਲੇ ਦਾ ਸਮਾਜ ਨੂੰ ਬਾਈਕਾਟ ਕਰਨਾ ਚਾਹੁੰਦਾ ਚਾਹੀਦਾ। ਸੋ ਮੈਂ ਆਪਦੇ ਵੀਰ ਨੂੰ ਦੱਸ ਦੇਣਾ ਚਾਹੁੰਦਾ, ਵੀਰ, ਕੇਜਰੀਵਾਲ ਸਾਹਿਬ ਦੀ ਵੀ ਜ਼ਮਾਨਤ ਹੀ ਹੋਈ ਆ, ਉਹ ਵੀ ਕਿਸੇ ਵਕੀਲ ਨੇ ਹੀ ਕਰਾਈ ਆ, ਉਹਦੀ ਵੀ ਸ਼ੋਰਟੀ ਕਿਸੇ ਬੰਦੇ ਨੇ ਦਿੱਤੀ ਆ, ਛੱਡੀ ਉਹਨੂੰ। ਬਾਕੀ ਜਿਹੜਾ ਅਸੀਂ ਕਿਸੇ ਬੰਦੇ ਦੀ ਜ਼ਮਾਨਤ ਕਰਾਉਣੇ ਆ, ਅਸੀਂ ਕੋਈ ਕਾਨੂੰਨ ਘਰੋਂ ਨਹੀਂ ਲੈ ਕੇ ਆਏ। ਜੋ ਸੰਵਿਧਾਨ ਇੱਕ ਨਾਗਰਿਕ ਨੂੰ ਅਧਿਕਾਰ ਦਿੰਦਾ, ਉਹਦੇ ਬਿਹਾਫ ਤੇ ਉਹਦੀ ਜ਼ਮਾਨਤ ਹੁੰਦੀ ਆ। ਸੋ ਮੇਰੇ ਵੀਰ, ਬੋਲਣ ਤੋਂ ਪਹਿਲੋਂ ਸੋਚਿਆ ਕਰ। ਪਹਿਲੋਂ ਆਪਾਂ ਭਾਈਚਾਰੇ ਨੂੰ ਸਿੱਕੇ ਤੇ ਟੰਗਿਆ, ਹੁਣ ਤੂੰ ਵਕੀਲਾਂ ਬਾਰੇ ਬੋਲਣਾ ਸ਼ੁਰੂ ਕਰਤਾ। ਮੇਰੇ ਵੀਰ, ਜੇ ਵਕੀਲ ਇਕੱਠੇ ਹੋ ਗਏ ਨਾ, ਤੈਨੂੰ ਬਹਿਣ ਨੂੰ ਥਾਂ ਨਹੀਂ ਲੱਭਣੀ। ਰੱਬ ਨੇ ਤੈਨੂੰ ਪਾਵਰ ਦਿੱਤੀ ਆ, ਬਹਿ ਕੇ ਹੰਢਾ ਇਹਨੂੰ, ਇਹਨੂੰ ਹੰਢਾਉਣੀ ਸਿੱਖ। ਜੇ ਸੌਖੇ ਹੀ ਆਪਾਂ ਮੰਤਰੀ ਬਣ ਗਏ ਆ ਨਾ, ਨਹੀਂ ਮਿਹਨਤ ਕਰਨ ਤੋਂ ਬਗੈਰ ਹੀ ਬਣ ਗਏ ਆ, ਤੇ ਇਹਦਾ ਮੁੱਲ ਪਾਈਏ। ਸੋ ਮੈਂ ਆਪਦੇ ਵੀਰ ਨੂੰ ਸਮਝਾਉਣਾ ਚਾਹਣਾ ਕਿ ਬੋਲਣ ਤੋਂ ਪਹਿਲਾਂ ਸੋਚਿਆ ਕਰੇ। ਵਾਹਿਗੁਰੂ।